ਮੇਰੀ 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 ਗੱਲ ਸੁਣ ਇੱਕ, ਮੈਂ ਤੈਨੂੰ ਗੱਲ ਦੱਸਾਂ। ਅਗਲਾ ਕਹਿੰਦਾ ਭੂਤ ਪ੍ਰੇਤ ਨਹੀਂ ਹੈਗੇ।
ਹੂੰ।
ਆਪਣਾ ਜਦੋਂ ਆਪਣਾ ਗੁਰੂ ਗ੍ਰੰਥ ਸਾਹਿਬ ਆਪਣੀ ਗੁਰਬਾਣੀ ਕਹਿੰਦੀ ਆ ਵੀ ਹੈਗੀ ਆ ਭੂਤ ਪ੍ਰੇਤ, ਆਪਣਾ ਕੋਈ ਯਕੀਨ ਨਹੀਂ ਕਰਦਾ। ਮੈਂ ਆਪਦੇ ਅੱਖੀ ਦੇਖੀ ਚੀਜ਼।
ਹੂੰ।
ਮੈਂ ਮੈਂ ਮੇਰੇ ਸਹੁਰੇ ਰਹਿੰਦਾ ਹੁੰਦਾ ਸੀਗਾ, ਤੇ ਮੈਨੂੰ ਜਰਦਾ ਲਾਉਣ ਦੇ। ਮੈਂ ਰਹਿੰਦਾ ਹੁੰਦਾ ਮੇਰੇ ਸਹੁਰੇ ਹੈਪੀ।
ਹੂੰ।
ਵੀਡੀਓ ਤਾਂ ਨਹੀਂ ਬਣਾਉਣ ਲੱਗ ਰਿਹਾ ਮੇਰੀ?
ਵੀਡੀਓ ਨਾ ਕਿਤੇ।
ਵੀਡੀਓ ਵੂਡੀਓ ਨਾ ਬਣਾ ਦੀ ਭੈਣ ਦੀ, ਮੇਰੇ ਲੋਕ ਲਾਹਨਤਾਂ ਪਾਉਣਗੇ।
ਇਹ ਮੈਂ ਸਟੇਟਸ ਬਣਾਉਂਦਾ ਸੀਗਾ। ਹਾਂ।
ਵੀਡੀਓ ਨਾ ਬਣਾਈ ਕੋਈ ਨਾ ਭਾਈ ਬਣ ਕੇ।
ਨਹੀਂ ਬਣਾਉਂਦਾ, ਦੱਸ।
ਹਾਂ, ਲੋਕ ਨਾ ਆਏ ਛਿੱਤਰ ਮਾਰਨ ਕਹਿਣਗੇ ਮੋਟਾ ਗੱਪ ਮਾਰਦਾ ਭੈਣ ਦਾ।
ਹਾਂ, ਦੱਸੀ ਦੱਸੀ।
ਵੀ ਮੈਂ ਆਪਣੇ ਪਿੰਡੋਂ ਉਰੋਂ ਸੇਖੂਵਾਸ ਤੋਂ ਮੈਂ ਲੇਟ ਹੋ ਗਿਆ ਉੱਧਰ ਜਾਣ ਨੂੰ।
ਹਾਂ। ਹਾਂ।
ਲੇਟ ਮੈਂ ਉਰੋਂ ਚਾਰ ਕੁ ਵਜੇ ਤੁਰਿਆ ਮੋਟਰਸਾਈਕਲ ਸਹੁਰੀ ਜਾਂਦਾ ਸੀ, ਉੱਥੇ ਹੀ ਰਹਿਣਾ ਸੀ ਮੈਂ।
ਕਿੱਥੇ? ਸਹੁਰੀ ਜਾਣਾ ਸੀਗਾ? ਹਾਂ। ਹਾਂ।
ਮੈਂ ਕੀ ਕਰਾਂ, ਮੋਟਰਸਾਈਕਲ ਉੱਥੇ ਹੀ ਖੜਾ ਸੀ, ਮੈਂ ਬੱਸ ਤੇ ਆ ਗਿਆ ਸੀਗਾ।
ਹਾਂ।
ਚੱਲ ਆਇਆ ਹੋਇਆ ਵੀ ਮੈਂ ਵਾਪਸ ਉਰੋਂ ਮੇਰਾ ਮਨ ਜਾ ਕਰਿਆ ਵੀ ਚੱਲ ਉੱਥੇ ਹੀ ਚੱਲੀਏ ਹੁਣ, ਵੀ ਇੱਕ ਦੋ ਦਿਨ ਚੱਲ ਲੱਗ ਗਏ ਉਰੇ ਬਹੁਤ ਨੇ।
ਹਾਂ। ਹਾਂ।
ਐ ਜੋ ਬਈ ਮੈਂ ਗਿਆ ਹੋਇਆ, ਮੈਂ ਲੇਟ ਹੋ ਗਿਆ। ਮੈਂ ਘਨੌਰ ਜਾ ਕੇ ਮੇਰੀ ਬੱਸ ਲੰਘ ਗਈ, ਸਾਢੇ ਛੇ ਵਾਲੀ ਮਿਸ ਹੋ ਗਈ।
ਹਾਂ।
ਉੱਥੇ ਅਗਲੇ ਪਿੰਡਾਂ ਘਨੌਰ ਦਾ, ਉੱਥੇ ਨਾ ਉਹਨਾਂ ਦੀ ਖੜੀ ਸੀ ਬੱਸ, ਕੰਮ ਕਰਾਉਣ ਲੱਗ ਰਹੀ ਸੀ ਉਹ ਬੱਸ ਦਾ, ਰਿੰਬਾਂ ਰੁੰਬਾਂ ਦਾ, ਹੋਰ ਲਟਰਮ ਬਟਰਮ ਖਾਸਾ ਕੰਮ ਜਿਹਾ ਸੀਗਾ।
ਹਾਂ। ਹਾਂ।
ਮੈਂ ਚੱਲ ਪਿੱਛੇ ਪਿੰਡ ਦਾ ਨਾਂ ਜਿਹਾ ਪੜ੍ਹ ਲਿਆ, ਬੱਸ ਤੇ ਲਿਖਿਆ ਨਹੀਂ ਲੈਂਦੇ ਆਪਾਂ, ਰਾਮਗੜ੍ਹੀਆ ਸੇਖੂ ਅਸੀਂ ਆਏ ਲਟਰ ਮਟਰਮ।
ਹਾਂ।
ਚੱਲ ਮੈਂ ਉਸ ਹਿਸਾਬ ਨਾਲ ਭਈ ਵਗ ਗਿਆ ਉੱਥੇ। ਗਿਆ ਹੋਇਆ ਮੈਂ ਉਹਨੂੰ ਕਿਹਾ, ਮੈਂ ਉਸਤਾਦ ਕਦੋਂ ਜਾਓਗੇ ਪਿੰਡ?
ਹਾਂ।
ਕਹਿੰਦਾ ਬਸ ਖੜ ਜਾ, ਕਹਿੰਦਾ ਘੰਟਾ ਕਾ ਫਿਰ ਚੱਲਦੇ ਆ।
ਹਾਂ।
ਮੈਂ ਕਿਹਾ ਐਂ ਕਰਕੇ ਯਾਰ ਮੈਂ ਉੱਥੇ ਉਤਰੂੰਗਾ ਘਨੌਰ, ਉੱਥੇ ਮਾਂ ਮੈਨੂੰ ਰਾਮਪੁਰੇ ਉਤਾਰ ਦਿਓ ਅੱਡੇ ਤੇ, ਵੀ ਮੈਂ ਕਰਕੇ ਵੀ ਉੱਥੋਂ ਆਇਆ, ਵੀ ਆਹ ਮੇਰਾ ਪਿੰਡ ਹੈ, ਵੀ ਉਰੇ ਮੈਂ ਘਰ ਜਮਾਈ ਰਹਿੰਦਾ।
ਹਾਂ। ਠੀਕ ਹੈ। ਹਾਂ।
ਕਹਿੰਦਾ ਕੋਈ ਗੱਲ ਨਹੀਂ।
ਹਾਂ।
ਚਲੋ ਜੀ, ਉੱਥੇ ਬੈਠੇ ਰਹੇ ਬੈਠੇ ਰਹੇ, ਗਿਆਰਾਂ ਵੱਜ ਗਏ ਭਾਈ ਸਾਨੂੰ ਸਾਰਾ ਕੰਮ ਕਰਾਉਂਦੇ ਕਰਦੇ।
ਹਾਂ।
ਗਿਆਰਾਂ ਦੇ ਵੱਜ ਗਏ, ਫਿੱਟ ਫੁੱਟ ਕਰਨ ਦੇ ਕਰਾਉਂਦੇ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ।
ਹਾਂ।
ਸਾਢੇ ਗਿਆਰਾਂ ਵਜੇ ਡਰਾਈਵਰਾਂ ਨੇ ਹੱਥ ਹੁੱਥ ਧੋ ਕੇ ਬੱਸ 'ਚ ਚੜ੍ਹ ਗਏ।
ਹਾਂ।
ਚਲੋ ਲਾਈਟਾਂ ਲੂਟਾਂ ਮਾ ਲਾ ਲਈਆਂ। ਮੈਨੂੰ ਕਹਿੰਦੇ ਭਾਈ ਆ ਜਾ ਚੱਲੀਏ ਪ੍ਰਾਹੁਣਿਆ। ਮੈਂ ਕਿਹਾ ਚਲੋ ਜੀ।
ਹਾਂ।
ਚਲੋ ਅਗਲਾ ਮਾਨ ਤਾਨ ਕਰਦਾ ਸੀ।
ਉਹ ਗਿਆਰਾਂ ਵਜੇ ਤੱਕ ਉਹਨਾਂ ਦੇ ਵੀ ਬੈਠੇ ਰਹੇ।
ਉੱਥੇ ਫਿਰ ਉੱਥੇ ਬੈਠਣਾ ਸੀ, ਹੋਰ ਕੋਈ ਹੋਰ ਤਾਂ ਕੋਈ ਸਾਧਨ ਹੈ ਨਹੀਂ ਸੀ।
ਹਾਂ।
ਨਹਿਰ ਦੇ ਕਿਨਾਰੇ ਕਿਨਾਰੇ ਊਂ ਰਾਹ ਜਾਂਦਾ, ਜਿਹੜਾ ਘਨੌਰ ਤੋਂ ਅੰਬਾਲੇ ਨੂੰ ਰਾਹ ਨਹੀਂ ਜਾਂਦਾ, ਉਹ ਉੱਥੇ ਰਾਹ ਚ ਆਉਂਦੇ ਨੇ।
ਹਾਂ। ਹਾਂ।
ਭੈਣ ਦਾ ਲੜੋ ਵੀ ਹੁਣ ਉਹ ਨਹਿਰ ਕੌਣ ਕੋਈ ਨਾ ਲੈਣ ਆਵੇ ਨਾ ਉੱਥੇ ਛੱਡਣ ਆਵੇ, ਨਹਿਰ ਤੋਂ ਡਰਦੇ ਨੇ ਬਈ ਸਾਰੇ।
ਹਾਂ।
ਮੈਂ ਵੀ ਬਾਕੀ ਗਿਆ ਹੋਇਆ ਬਈ, ਮੈਂ ਤਾਂ ਜੀ ਭੈਣ ਦਾ ਲੰਨ ਭਈ ਉਹ ਹੋ ਗਿਆ।
ਹਾਂ।
ਅਸੀਂ ਉੱਥੇ ਬੈਠੇ ਬੱਸ 'ਚ ਬਹਿ ਗਏ।
ਹਾਂ।
ਦੋ ਪੁਲ ਆਉਂਦੇ ਨੇ ਵਿਚਾਲੇ, ਇੱਕ ਇੱਕ ਪੁਲ ਨਹਿਰ ਤੇ ਜਿਹੜਾ ਉੱਪਰ ਦੀ ਲੰਘਦਾ ਨਾ, ਇੱਕ ਇੱਧਰ ਦੀ ਲੰਘਦਾ, ਜੋੜਾ ਨਹਿਰ ਪਾਟਦੀ ਹੈ ਜਿੱਥੋਂ, ਇੱਕ ਉਹਦੇ ਉੱਪਰ ਦੀ, ਇੱਕ ਪਰਲਾ।
ਹਾਂ। ਹਾਂ। ਠੀਕ ਹੈ।
ਤੇ ਗਏ ਹੋਏ ਭਾਈ, ਤੇ ਕੁੜੀ ਕਰੇ ਖੜੀ ਸਜੀ ਸਵਾਰੀ।
ਹਾਂ। ਅੱਛਾ, ਰਾਤ ਨੂੰ।
ਚਲਾ ਰਾਤ ਨੂੰ ਬਾਰਾਂ ਕੁ ਗਿਆਰਾਂ ਚਾਲੀ ਕੁ ਦਾ, ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਲਾ ਲੈ।
ਹੂੰ। ਠੀਕ ਹੈ।
ਕੁੜੀ ਖੜੀ ਬਈ, ਉਹ ਡਰਾਈਵਰ ਕਹਿੰਦਾ ਕਹਿੰਦਾ ਤਾਇਆ ਕੁੜੀ ਖੜੀ ਆ, ਮਾਲਕ ਨੂੰ ਕਹਿੰਦਾ।
ਹਾਂ।
ਮੈਂ ਕਹਿੰਦਾ ਮਾਲਕ ਕਹਿੰਦਾ ਆਪਾਂ ਨੇ ਕੀ ਲੈਣਾ, ਚੁੱਕ ਕੇ ਲੰਘ ਜਾਓ।
ਹਾਂ
ਫਿਰ ਉਹ ਡਰਾਈਵਰ ਕਹਿੰਦਾ ਕਹਿੰਦਾ ਕਿਸੇ ਦੀ ਊਈਂ ਨਾ ਮਰ ਜੇ ਨਹਿਰ ਨੂਰ ਚ ਛਾਲ ਮਾਰ ਕੇ।
ਹਾਂ
ਕੁੜੀ ਖੜੀ ਨਹਿਰ ਤੇ, ਬੁੜਾ ਜਾ ਵੜਿਆ ਭਾਈ ਉਹਦੇ ਲਵੇ, ਕਹਿੰਦਾ ਮੈਂ ਜਾਨਾ, ਮੈਂ ਮੋੜ ਕੇ ਲਿਆਉਣਾ ਪੁੱਤ ਪੁੱਤ ਕਰਕੇ, ਕਹਿੰਦਾ ਕਿਤੇ ਨਹਿਰ 'ਚ ਛਾਲ ਮਾਰੇ। ਮੈਂ ਖੜ ਜਾ ਤੈਨੂੰ ਦਊ ਤੇਲ ਇਹ, ਮੈਂ ਆਪਦੇ ਮਨ 'ਚ ਸੋਚਿਆ। ਚੱਲ ਮੈਂ ਬੈਠਾ ਰਿਹਾ ਵਿੱਚ। ਬੁੜਾ ਕਹਿੰਦਾ ਭਾਈ ਕਿਹਦੀ ਆ ਤੂੰ, ਕਿੱਥੇ ਜਾਏਂਗੀ? ਕਹਿੰਦੀ ਵਗ ਜਾ ਦੂਰੋਂ। ਮੈਂ ਤਾਂ ਕਹਿੰਦੀ ਹੋਣੀ ਆ ਹੋਣੀ। ਬੁੜੇ ਨੂੰ ਆ ਗਈ ਗੱਲ ਸਮਝ, ਬੁੜਾ ਭੱਜ ਲਿਆ ਭਾਈ ਪੁੱਠਾ। ਚਲ ਆ ਕੇ ਮਹਾ ਜੀ ਕੀ ਹੋ ਗਿਆ? ਡਰਾਈਵਰ ਵੀ ਕਹਿੰਦਾ ਕੀ ਹੋ ਗਿਆ? ਕਹਿੰਦਾ ਚਲੋ ਚਲੋ ਉਰੋਂ ਬੱਸ ਤੋਰੋ। ਕਹਿੰਦਾ ਅਸੀਂ ਕਿਹਾ ਕੀ ਹੋ ਗਿਆ ਜੀ? ਕਹਿੰਦਾ ਭਾਈ ਉਹ ਤਾਂ ਐਂ ਕਰਕੇ ਆਹ ਚੀਜ਼ ਹੈ, ਕੁਦਰਤੀ ਚੀਜ਼ ਹੈ। ਕਹਿੰਦਾ ਉਹ ਤਾਂ ਕਹਿੰਦਾ ਉਹ ਐਂ ਕਹਿੰਦੀ ਹੈ ਵੀ ਦਸ ਵੀਹ ਮਿੰਟਾਂ ਨੂੰ ਇੱਧਰੋਂ ਟਰਾਲਾ ਆਊਗਾ, ਇੱਧਰੋਂ ਇੱਟਾਂ ਵਾਲੀ ਟਰਾਲੀ ਆਊ। ਕਹਿੰਦੀ ਮੈਂ ਇੱਟਾਂ ਵਾਲੀ ਟਰਾਲੀ ਵਾਲਾ ਬੰਦਾ ਮਾਰ ਦੂੰ, ਡਰਾਈਵਰ ਟਰੈਕਟਰ ਵਾਲਾ।
ਹਾਂ
ਭਾਈ ਡਰਾਈਵਰ ਕਹਿੰਦਾ ਕਹਿੰਦਾ ਆਪਾਂ ਇੱਧਰਲੇ ਪਾਸੇ ਕਹਿੰਦਾ ਨੀਵੇਂ 'ਚ ਮੋੜ ਕੇ ਲਾ ਲੈਂਦੇ ਆ ਸੜਕ ਤੇ।
ਹਾਂ।
ਕਹਿੰਦਾ ਹੁਣ ਕਿਹੜਾ ਟ੍ਰੈਫਿਕ ਚੱਲਦੀ ਆ, ਗਿਆਰਾਂ ਬਾਰਾਂ ਦਾ ਵੱਜ ਰਹੇ ਨੇ। ਕਹਿੰਦਾ ਆਪਾਂ ਯਾਰ ਰੋਕ ਦਾਂਗੇ ਇੱਕ ਨੂੰ ਵੀ ਮੂਹਰੇ ਹੋ ਕੇ ਵੀ ਪਰਾਂ ਦੂਰ ਵਜਾ ਕੇ, ਕਹਿੰਦਾ ਟਰਾਲੇ ਵਾਲੇ ਨੂੰ ਰੋਕ ਲਾਂਗੇ।
ਹੂੰ ਹੂੰ
ਬੁੜਾ ਕਹਿੰਦਾ ਕਹਿੰਦਾ ਜੇ ਪਲਟ ਗਈ ਗੱਲ ਉਹ ਭਾਈ, ਜੇ ਤੁਹਾਡੇ ਕਨੀ ਆ ਗਈ, ਕਹਿੰਦਾ ਫੇਰ?
ਹੂੰ
ਕਹਿੰਦੇ ਭਾਈ ਇਹ ਐਂ ਵੀ ਡਰ ਗਏ ਭਾਈ, ਡਰ ਤਾਂ ਲੱਗਦੀ ਆ ਹੁਣ। ਮੇਰੇ ਤਾਂ ਲੱਤਾਂ ਕੰਬਣ ਪੈਣ ਦੇਣੇ ਦੀ, ਮੈਂ ਤਾਂ ਚੀਜ਼ ਇਹ ਪਹਿਲੀ ਵਾਰ ਦੇਖੀ ਦੀ ਏ।
ਹੂੰ
ਭੂਤ ਪ੍ਰੇਤ ਜੀ ਤਾਂ ਹੈ ਨਹੀਂ ਦੀ, ਉਹ ਤਾਂ ਕੁੜੀ ਦੀ ਉਹ, ਫੇਰ ਵੀ ਡਰ ਤਾਂ ਲੱਗਿਆ।
ਹੂੰ ਹੂੰ।
ਚਲੋ ਭਾਈ ਬੈਠੇ ਰਹੇ, ਦੇਖੀਏ ਭਾਈ ਪੰਦਰਾਂ ਕੁ ਮਿੰਟਾਂ ਬਾਅਦ ਲੱਗ ਗਈ ਗੂੰਜ ਪੈਣ ਟਰਾਲੇ ਦੀ ਭਰੇ ਹੋਏ ਦੀ। ਮੈਂ ਕਿਹਾ ਜੀ ਟਰਾਲਾ ਆ ਗਿਆ। ਕਹਿੰਦਾ ਹਾਂ ਗੂੰਜ ਪੈਂਦੀ। ਚਲੋ ਆ ਜਾਓ, ਜੋ ਟਰਾਲਾ ਲਵੇ ਆਈ ਜਾਵੇ। ਉਧਰੋਂ ਭਾਈ ਭੱਠੇ ਤੋਂ ਨਹਿਰ ਦੀ ਕਿਨਾਰੀ ਤੇ ਭੱਠਾ, ਭੱਠੇ ਤੋਂ ਇੱਟਾਂ ਦੀ ਟਰਾਲੀ ਕੱਢ ਲਈ ਭਰੀ ਹੋਈ, ਮੋਹਾਲੀ ਮੋਹਾਲੀ ਜਾਣ ਵਾਸਤੇ ਕਿਤੇ ਵੀ ਲਾ ਲਾ ਇੱਟਾਂ ਜਾਂਦੀਆਂ ਨੇ ਨਾ ਉਧਰੋਂ, ਜਿਵੇਂ ਆਪਣੇ ਟਰੱਕ ਭਰ ਕੇ ਜਾਂਦੇ ਨੇ ਐਵੇਂ ਜਾਂਦੀਆਂ ਨੇ।
ਫੇਰ? ਹੂੰ।
ਬੱਚੇ ਮਾਂ ਦੇ ਪੁੱਤਾਂ ਦਾ ਇੱਕ ਵਾਰ ਵੀ ਨਹੀਂ ਦੇਖੇ ਨਾ
ਫੇਰ ਬਈ?
ਹੈਂ। ਫੇਰ ਕੀ ਬਈ ਜਿਉਂ ਜਿਉਂ ਲਈ ਲਵੇ ਆਈ ਜਾਵੇ, ਮੇਰਾ ਦਿਲ ਘੁੰਮ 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 ਕਰੀ ਜਾਵੇ।
ਹੂੰ।
ਉਹ ਜਮੀ ਆਏ ਅਠਾਰਾਂ ਫੁੱਟਾ ਰੋਡ ਆ ਨਹਿਰ ਦੇ ਕਿਨਾਰੇ ਕਿਨਾਰੇ। ਉਹ ਜਦੋਂ ਆਏ ਟਰੱਕ ਪਾਸ ਲੱਗਿਆ ਨਾ ਕਰਨ ਨੂੰ, ਟਰੈਕਟਰ ਲਵੇ ਆ ਗਿਆ ਜਮੀ।
ਠੀਕ। ਹੂੰ
ਜਦੋਂ ਲਵੇ ਆ, ਉਹ ਪਤਾ ਨਹੀਂ ਕੀ ਦਾ ਗੱਲ ਹੋਈ ਕੀ ਨਾ, ਟਰਾਲੇ ਦਾ ਮੂਹਰਲਾ ਟਾਇਰ ਪਲਟ ਗਿਆ, ਡਰਾਈਵਰ ਤੋਂ ਗੱਡੀ ਸਮੀ ਨਹੀਂ, ਸਿੱਧੀ ਜਾ ਕੇ ਟਰੈਕਟਰ 'ਚ ਲੱਗੀ।
ਹੂੰ।
ਨਾਲ ਤਾਂ ਚੱਕ ਲਿਆ ਟਰੈਕਟਰ।
ਠੀਕ ਹੈ।
ਟਰੈਕਟਰ ਚੱਕਿਆ ਹੋਇਆ ਭਾਈ ਨਹਿਰ 'ਚ ਤਾਂ ਮਾਰਿਆ ਟਰੈਕਟਰ, ਐ ਗੱਡੀ ਨਹਿਰ 'ਚ ਲੰਮਕ ਕੇ ਖੜ ਗਈ।
ਹੂੰ
ਪੈ ਗਈ ਬੁੱਕਾ ਰੋਲੀ ਭਾਈ। ਡਰਾਈਵਰ ਨੇ ਤਾਂ, ਬੁੜੇ ਨੇ ਤਾਂ, ਡਰਾਈਵਰ ਪਰਾਂ ਖੜਿਆ ਸੀਗਾ, ਬੁੜੇ ਨੇ ਕਰਕੇ ਸਟਾਰਟ ਮਾਰਿਆ ਗੇਅਰ, ਕਹਿੰਦਾ ਚੜ ਜੋ। ਐ ਕੀ ਪਤਾ ਕਿੱਧਰ ਆਊ ਕੋਈ ਫੈਂਟ ਦੀ ਪਾਸੇ ਜੀ ਜਾਵੇ, ਪਾਣਾ ਨਾਣਾ ਪਾਣਾ ਨਾਣਾ ਕਰਦਾ।
ਹੂੰ ਹੂੰ।
ਸਵੇਰ ਨੂੰ ਦੀ ਖਬਰ ਛਪ ਗਈ ਇਹਦੀ ਭੈਣ ਦੇ ਦੰਨ ਵੀ ਐ ਕਰਕੇ ਐ ਬੰਦਾ ਮਰ ਗਿਆ। ਦੇਖ
ਇਹ ਬਾਬਲੇ ਉਹ ਗੱਪ ਕਦੋਂ ਹੋਣਾ ਇਹ ਉਹਨੇ ਹੈ?
ਲੌੜਾ ਬਣਾਇਆ ਗੱਪ ਮਕਲਾਵਾ। ਕਹਿੰਦਾ ਜਦੋਂ ਆਪਣੀ ਗੁਰਬਾਣੀ ਕਹਿੰਦੀ ਆ, ਤੂੰ ਮੰਨ ਚਾਹੇ ਨਾ ਮੰਨ ਤੂੰ।
ਨਹੀਂ, ਗੱਪ ਕੱਲ ਕੁੱਲ ਦਾ ਬਣਾ ਰੱਖਿਆ ਕਿ ਉਹਨੇ ਮੌਕੇ ਤੇ ਬਣਾਇਆ?
ਓਏ ਮਕਲਾਵਾ ਯਾਰ, ਗੱਲ ਤਾਂ ਇਹ ਹੋਰ ਹੋਈ ਤੀ ਜਦੋਂ ਐਕਸੀਡੈਂਟ ਨਹੀਂ ਹੋਇਆ ਤੀ ਮੇਰਾ ਹੁਣ ਪਿੱਛੇ, ਮੈਨੂੰ ਕਿਸੇ ਬੁੜੇ ਨੇ ਗੱਲ ਸੁਣਾਈ ਤੀ ਇਹ, ਉਹਦੇ ਵਿੱਚ ਮਤਲਬ ਕਿ ਮੈਂ ਜਿਹੜਾ ਆਪਦਾ ਰਿਸ਼ਤੇਦਾਰ ਵਾਲਾ ਉਧਰਲਾ ਹਿਸਾਬ ਕਿਤਾਬ ਆ ਉਹ ਵਿੱਚ ਐਡ ਕਰਤਾ ਮੈਂ।
ਹਾਂ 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 ਹਾਂ।
ਮੈਂ ਬੁੜੇ ਤੋਂ ਗੱਲ ਸੁਣੀ ਤੀ ਇਹ।
ਤੇ ਤਾਜ਼ਾ ਤਾਜ਼ਾ ਗੱਪ ਬਣਾਇਆ।
ਹਾਂ ਬਣਾਇਆ ਬਾਈ ਪੂਰਾ ਚੋਟੀ ਦਾ ਕੱਪ ਬਣਾਇਆ
ਬਾਕੀ ਜੇ ਤੁਹਾਨੂੰ ਸੱਚ ਲੱਗਦਾ ਜਾਂ ਗੱਪ ਲੱਗਦਾ, ਕਮੈਂਟਾਂ 'ਚ ਜ਼ਰੂਰ ਦੱਸਿਓ।
ਯਾਰ। ਜਿਹੜੇ ਜਿਹੜੇ ਬੰਦੇ ਨੇ ਚੀਜ਼ ਦੇਖੀ ਆ ਉਹ ਤਾਂ ਸੱਚ ਮੰਨੂਗਾ।
ਹਾਂ, ਭੂਤ ਪ੍ਰੇਤ ਹੁੰਦੇ ਨੇ ਕਿ ਹੁੰਦੇ ਨਹੀਂ?
ਇਹ ਬਾਈ ਜਦੋਂ ਆਪਣਾ ਗੁਰੂ ਗ੍ਰੰਥ ਸਾਹਿਬ ਕਹਿਣ ਲੱਗ ਰਿਹਾ ਵੀ ਇਹ ਚੀਜ਼ਾਂ ਹੈਗੀਆਂ ਨੇ, ਵੀ ਜਿੰਨਾ ਟਾਈਮ ਆ ਪਾਣੀ ਅੱਗ ਹਵਾ ਰਹੂਗੀ ਉਹਨਾਂ ਚੀਜ਼ਾਂ ਇਹ ਚੀਜ਼ਾਂ ਰਹਿਣਗੀਆਂ, ਖਤਮ ਨਹੀਂ ਹੁੰਦੀਆਂ ਬਾਈ।
ਹੂੰ। ਇਹ ਤਾਜ਼ਾ ਤਾਜ਼ਾ ਗੱਪ ਬਣਿਆ Sandhu dairy farm.
ਮਕਲਾਵਾ ਕੱਪ ਬਣਾਇਆ ਹੁਣ ਹੁਣ ਤੂੰ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਦੀ ਹੋ ਗਿਆ ਗੱਲਾਂ ਦੇਖ।
ਹੂੰ।
ਚੌ।